ਹਾਂਜੀ, ਕੀ ਹਾਲ ਆ ਦੋਸਤੋ? ਲਓ ਵੀ ਅੱਜ ਆ ਗਿਆ ਤੁਹਾਡਾ ਭਰਾ ਇੱਕ ਵਾਰੀ ਫੇਰ ਨਵੀਂ ਵੀਡੀਓ ਲੈ ਕੇ। ਤੁਹਾਨੂੰ ਪਤਾ ਹੀ ਆ ਵੀ ਜੋ ਵੀ ਕੁਝ ਚੱਲ ਰਿਹਾ ਉਹਦੇ ਰਿਲੇਟਡ ਤੁਹਾਡਾ ਯਾਰ ਵੀਡੀਓ ਲੈ ਕੇ ਆਉਂਦਾ ਰਹੂਗਾ ਤੇ ਠਾ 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 ਚਪੇੜੇ ਲਾਉਂਦਾ ਰਹੂਗਾ ਤੇ ਕਰਦਾ ਰਹੂਗਾ ਬੋਲਤੀ ਬੰਦ ਜਿਹੜੇ ਪਾਉਂਦੇ ਨੇ ਗੰਦ। ਤੇ ਹੋ ਜੋ ਸਾਰੇ ਰੈਡੀ, ਆ ਗਿਆ ਸਾਰਿਆਂ ਦਾ ਡੈਡੀ, ਤੁਹਾਡਾ ਨਹੀਂ ਜਿਹੜੇ ਗੰਦ ਪਾਉਂਦੇ ਆ। ਚਲੋ ਵੀ ਫਿਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੀਆਂ ਰੀਲਾਂ ਤੇ ਐਂ ਕਰਦੀਆਂ ਨੇ, ਠੀਕ ਆ ਨਾ? ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਤਿਤਲੀ ਕੌਰ ਦੀ, ਜਿਹਦੇ ਇੱਥੇ ਟੈਟੂ ਬਣਾਇਆ ਹੋਇਆ। ਬਹੁਤ ਮੁੱਦਾ ਚੱਲ ਰਿਹਾ ਇੰਸਟਾਗ੍ਰਾਮ ਤੇ, ਜਿੱਥੇ ਦੇਖੋ ਤਿਤਲੀ ਕੌਰ, ਜਿੱਥੇ ਦੇਖੋ ਤਿਤਲੀ ਕੌਰ। ਤਿਤਲੀ ਕੌਰ ਨੇ ਜੀ ਚਪੇੜਾ ਮਾਰਿਆ, ਤਿਤਲੀ ਕੌਰ ਨੇ ਜੀ ਇਹ ਕਰਤਾ, ਇਹ ਕਰਤਾ। ਅੱਗੋਂ ਜਿਹੜਾ ਸਾਲਾ ਚਪੇੜਾ ਖਾ ਕੇ ਵੀ ਇੰਨਾ ਢੀਠ ਹੈ, ਇੰਨਾ ਢੀਠ ਹੈ, ਇੰਨਾ ਢੀਠ ਹੈ, ਗਿਆਨੀ ਚਪੇੜਾ ਖਾ ਕੇ ਕਹਿੰਦਾ, ਆ ਕੇ ਉਹਨੂੰ ਮੈਸੇਜ ਕਰਦਾ ਜਦੋਂ ਚਪੇੜਾਂ ਚਪੂੜਾਂ ਉਹਦੇ ਪੈ ਗਈਆਂ, ਆ ਕੇ ਉਹਨੂੰ ਕਹਿੰਦਾ, ਕਹਿੰਦਾ ਜਦੋਂ ਤੂੰ ਮੇਰੇ ਕੋਲ ਆਈ ਨਾ, ਜਦੋਂ ਤੂੰ ਮੇਰੇ ਕੋਲ ਆਈ ਨਾ, ਮੇਰਾ ਲਿਪ ਕਿਸ ਕਰਨ ਨੂੰ ਜੀ ਕਰਦਾ। ਉਹ ਤੇਰਾ ਬਹਿ ਜੇ, ਉਹ ਤੇਰਾ ਬੇੜਾ, ਇੱਕ ਤਾਂ ਤੂੰ ਇੰਨੀ ਬੇਇੱਜ਼ਤੀ ਕਰਾਤੀ ਨਾ, ਆ ਕੇ ਕਹਿੰਦਾ ਮੈਨੂੰ ਲਿਪ ਕਿਸ ਕਰਨ ਨੂੰ ਜੀ ਕਰਦਾ। ਤੇ ਬਾਈ ਕੀ ਗੱਲ ਹੋ ਗਈ, ਚਪੇੜਾਂ ਖਾ ਕੇ ਆ ਗਿਆ ਉੱਥੋਂ। ਦੂਜੀ ਗੱਲ ਤਿਤਲੀ ਕੌਰ ਦੀ, ਜੇ ਤੈਂ ਉਹਤੇ ਚਪੇੜ ਮਾਰੀ ਤਾਂ ਅਗਲੀ ਦੀ ਵੀਡੀਓ ਤਾਂ ਨਾ ਵਾਇਰਲ ਕਰ, ਮਾੜੀ ਮੋਟੀ ਤੇ ਲਿਹਾਜ਼ ਕਰ ਲੈ। ਲੋਕ ਜੀ ਮੈਨੂੰ ਐਂ ਕਹਿੰਦੇ ਨੇ, ਲੋਕ ਜੀ ਮੈਨੂੰ ਐਂ ਕਹਿੰਦੇ ਨੇ, ਜਦੋਂ ਆਹ ਹਲਿਆ ਕੇ ਚਿੱਤਰ ਹਲਿਆ ਕੇ ਵੀਡੀਓ ਪਾਉਣੀ ਹੈ ਤਾਂ ਆਹੀ ਕੁਛ ਕਹਿਣਗੇ ਲੋਕ, ਤੁਹਾਨੂੰ ਸਰੋਪੇ ਨਹੀਂ ਪਾਉਣਗੇ, ਹੋਰ ਨਾ ਤੁਹਾਨੂੰ ਪਦਮਾਵਤੀ ਦਾ ਅਵਾਰਡ ਦਵਾ ਦੇਣ ਤੁਹਾਨੂੰ ਕਿਤੇ ਹੋਰ।
बात तो सही है।
ਓਲੰਪਿਕ ਜਿੱਤ ਕੇ ਆਈ ਹੈ ਨਾ ਵੱਡੇ।
प्यार करता हूं मैं उससे, पर वो मुझसे प्यार करती है। औरत सिर्फ ताकत से प्यार करती है। तो खुद को नहीं बचा सकता, उसको क्या बचाएगा? मैं उसके लिए जान दे सकता हूँ।
ਇਹ ਗਿਆਨੀ ਇੰਨਾ ਢੀਠ ਹੈ, ਇੰਨਾ ਢੀਠ ਹੈ ਨਾ, ਗਾਲਾਂ ਖਾ ਕੇ ਆ ਕੇ ਰੀਲਾਂ ਪਾ ਰਿਹਾ, ਮੈਂ ਉਸਕੋ ਪਿਆਰ ਕਰਤਾ, ਮੈਂ ਉਸਕੋ ਪਿਆਰ ਕਰਤਾ। ਪਰ ਤੈਨੂੰ ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਲਪੇੜੇ ਪੈ ਗਏ, ਪੱਗ ਬੰਨੀ ਹੋਈ ਹੈ ਤੇਰੇ, ਤੂੰ ਬੇਇੱਜ਼ਤੀ ਕਰਾਈ ਜਾਂਦਾ ਕਿਹਦੇ ਪਿੱਛੇ ਯਾਰ? ਤੈਨੂੰ ਇਦੂੰ ਵਧੀਆ, ਤੈਨੂੰ ਇਦੂੰ ਵਧੀਆ ਕੁੜੀ ਮਿਲੂ, ਕਿਉਂ ਇਹਦੇ ਪਿੱਛੇ ਪਿਆ ਵੇ ਤੂੰ? ਜਲੂਸ ਕੱਢੀ ਜਾਂਦਾ, ਤੇਰੇ ਲਪੇੜਾ ਦੇਖ ਲੈ ਕਿਵੇਂ ਪਿਆ ਮਾਰ ਕੇ ਰਗੜਾ, ਤੇਰੇ ਮੂੰਹ ਹਲਿਆਤਾ ਤੇਰਾ, ਉੱਤੇ ਬੇਇੱਜ਼ਤੀ ਕਰਾ ਕੇ ਆ ਗਿਆ। ਆ ਕੇ ਫੇਰ ਆ ਕੇ ਰੀਲ ਪਾਈ ਜਾਂਦਾ, ਮੇਰੀ ਨਿੱਕੀ ਏ ਭੈਣੇ ਨੀ ਪੀਆਰ ਤਾਂ ਹੋ ਲੈਣ ਦੇ। ਪੀਆਰ ਨੂੰ ਤੂੰ ਅਮਰੀਕਾ ਚੋਂ ਆਇਆ ਸਾਲਿਆ, ਬੇਇੱਜ਼ਤੀ ਕਰਾ ਦੇ, ਤੂੰ ਚਪੇੜਾ ਖਾ ਕੇ ਆ ਗਿਆ, ਉਹ ਵੀ ਕੀ ਤੋਂ ਜਿਹੜੀ ਥਾਂ ਥਾਂ ਐ ਕਰਦੀ ਐ।
ਟੀ ਤਾਂ ਕਰਾਏ ਆ, ਬਟ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਇੱਕ ਵਾਰ ਐਕਸ-ਰੇ ਵੀ ਕਰਾ ਲਓ। ਹੁਣ ਇਹ ਦੋਨੋਂ ਚੱਲੇ ਐਕਸਰਾ ਕਰਵਾਉਣ।
ਡਾਊਟ ਹੈਗਾ ਉਹਨਾਂ ਨੂੰ, ਡਾਊਟ ਹੈਗਾ ਕਹਿੰਦੇ।
ਕਹਿੰਦੇ ਥੋੜਾ ਡਾਊਟ ਹੈਗਾ, ਤੁਸੀਂ ਐਕਸਰਾ ਕਰਾ ਲਓ, ਕਲੀਅਰ ਹੋ ਜਾਊਗਾ। ਫਿਰ ਆ ਦੋਨੋਂ ਜਾਣਗੇ ਐਕਸਰਾ ਕਰਾਉਣ ਤੇ ਮੈਨੂੰ ਘਰੇ ਲਾ ਦੋ ਫਿਰ, ਹਨਾ।
ਚੱਲ।
ਤਾਂ ਫੋਨ ਚੱਕ ਕੇ ਇਦਾਂ ਰਹੀ ਹੈ ਜਿਵੇਂ ਸਿਵਮ ਦੇ ਜਵਾਕ ਹੋਣ ਵਾਲਾ ਹੋਵੇ, ਵੀ ਸਿਵਮ ਬਾਲਾ ਔਖਾ, ਸਿਵਮ ਬਾਲਾ ਔਖਾ ਗਾ, ਲਵੇ ਲੱਗਾ ਹੋਇਆ ਕੰਮ ਵੀ ਸਿਵਮ ਦਾ ਸੌ ਲੱਗੇ, ਸਿਵਮ ਦਾ ਦਰਦ ਵੀ ਹੋ ਰਿਹਾ।
ਜੀ ਗਾਇਸ, ਸੋ ਸ਼ਿਵਮ ਤੇ ਮਯੰਕ ਚੱਲ ਗਏ ਹੋਏ ਐਕਸਰਾ ਕਰਵਾਉਣ ਵਾਸਤੇ, ਤੇ ਹੁਣ ਮੈਨੂੰ ਇਹੀ ਹੈਗਾ ਕਿ ਐਕਸਰੇ ਦੀ ਰਿਪੋਰਟ ਸਹੀ ਆਵੇ, ਕਿਉਂਕਿ ਜਿਹੜੀ ਦੱਬ ਹੈਗੀ ਨਾ ਨੋਰਮਲ, ਉਹ ਤਾਂ ਚਲੋ ਸੈੱਟ ਹੋ ਜਾਊਗੀ, ਕਿਉਂਕਿ ਤਿੰਨ ਚਾਰ ਪੰਜ ਮਾਲਿਸ਼ ਕਰਾਉਣਗੇ ਤੇ ਬਾਕੀ ਲੇਪ ਲਾ ਦਿੰਦੇ ਹੁੰਦੇ ਆ ਜਾਂ ਗੋਲੀ ਵਗੈਰਾ ਦੇ ਦਿੰਦੇ ਆ, ਮੈਂ ਸੈੱਟ ਹੋ ਜਾਊਗੀ। ਬਟ ਇਹੀ ਹੈ ਕਿ ਐਕਸਰੇ 'ਚ ਸਭ ਕੁਝ ਸਹੀ ਆਵੇ।
अबे पढ़ाई लिखाई में ध्यान लगाओ, आई ए एस बनो और देश को संभालो।
ਹੁਣ ਇਹ ਐਕਸਰੇ ਦੇ ਪੈਸੇ ਵੀ ਲੋਕਾਂ ਤੋਂ ਕੱਢ ਲਓ ਵੀ ਜਿਹੜੇ ਐਕਸਰੇ ਕਰਾ ਕੇ ਆਏ, ਉੱਥੇ ਡਾਕਟਰ ਵੀ ਕਹਿੰਦਾ ਉਹ ਵੀ ਐਕਸਰੇ ਕਿਵੇਂ ਕਰਾਂ, ਪਹਿਲਾਂ ਵੀਡੀਓ ਬਣਾ ਲੈਂਦਾ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਐਕਸਰੇ ਨੂੰ ਕਿੰਨਾ ਟਾਈਮ ਲੱਗੂਗਾ? ਡਾਕਟਰ ਸਾਹਿਬ, ਸਾਨੂੰ ਵੀ ਤਾਂ ਤੁਸੀਂ ਘਰੇ ਵੀ ਕਰ ਲਿਆ ਕਰਾਂਗੇ। ਡਾਕਟਰ ਵੀ ਕਹਿੰਦਾ ਉਹ ਕਿੱਥੇ ਕਮਲੇ ਮੇਰੇ ਕੋਲੇ ਆ ਗਏ, ਇਦੋਂ ਤਾਂ ਨਾ ਹੀ ਆਉਂਦੇ।
ਬਸ ਬਾਬਾ ਜੀ ਨੂੰ ਇਹੀ ਪ੍ਰੇ ਕਰ ਰਹੀ ਹਾਂ ਕਿ ਐਕਸਰੇ ਦੀ ਰਿਪੋਰਟ ਸਹੀ ਆਵੇ ਬਸ।
ਸਿਮਮ ਪਾਜੀ, ਅਸੀਂ ਅਸੀਂ ਤੁਹਾਡੇ ਲਈ ਰੱਬ ਤੋਂ ਅਰਦਾਸ ਕਰਾਂਗੇ ਵੀ ਤੁਸੀਂ ਜਲਦੀ ਠੀਕ ਹੋ ਜਾਓ। ਚੱਕ ਕੇ ਫੋਨ ਕਿਤੇ ਜਾਵੇ ਸਿਵਮ ਤਾਂ ਵਿਚਾਰਾ ਔਖਾ ਕਰੇ, ਸਿਵਮ ਵੀ ਕਹਿੰਦਾ ਉਹ ਵੀ ਕਿੱਥੇ ਮੇਰੇ ਕਮਲੀ ਜੀ ਪੱਲੇ ਪੈ ਗਈ। ਤੇ ਹੁਣ ਅਸੀਂ ਗੱਲ ਕਰਾਂਗੇ Dhillonpreet ਦੀ Wife ਜੀ ਦੀ।
ਮੈਂ ਬਹੁਤ ਟਾਈਮ ਦੀ ਚੁੱਪ ਸੀ ਔਰ ਮੈਂ ਚੁੱਪ ਰਹਿਣ ਵਾਲਿਆਂ ਚੋਂ ਹੈ ਨਹੀਂਗੀ। ਅਸਲੀਅਤ ਦਿਖਾਉਂਗੀ ਵਿਦ ਪ੍ਰੂਫ ਵੀ ਉਸ ਬੰਦੇ ਨੇ ਕੀ ਕਰਤੂਤ ਕੀਤੀ ਆ।
ਪੁਰਾਣੀ ਵਾਈਫ ਜਿਹੜੀ ਸੱਤ ਅੱਠ ਮਹੀਨੇ ਬਾਅਦ ਲੱਗ ਜਾਂਦੀ ਕਰਨ। ਮੈਂ ਹੁਣ ਪੱਕੇ ਪ੍ਰੂਫ ਲੈ ਕੇ ਆਉਂਗੀ, ਮੇਰੇ ਕੋਲ ਸਾਰੇ ਪ੍ਰੂਫ ਨੇ ਤੇ ਹੁਣ ਮੈਂ ਇਹਦਾ ਚਿੱਟਾ ਫਰੋਲ ਕੇ ਹਟੂੰਗੀ। ਜਦੋਂ ਮੇਰਾ ਕੁਛ ਖੜ ਜੇ ਜਾਂਦਾ ਨਾ, ਜਦੋਂ ਮੈਨੂੰ ਲੋਕ ਭੁੱਲਣ ਜੇ ਲੱਗ ਜਾਂਦੇ ਨੇ, ਤਾਂ ਫਿਰ ਮੈਨੂੰ ਦੁਬਾਰੇ ਆਉਣਾ ਪੈਂਦਾਗਾ। ਉਹ ਕੀ ਗੱਲ, ਜਾਂ ਤਾਂ ਪੱਕਾ ਹੀ ਨਿਬੇੜ ਲੈ, ਕੁਛ ਕਰ ਲੈ, ਜਾਂ ਸੱਤ ਅੱਠ ਮਹੀਨੇ ਬਾਅਦ ਤੂੰ ਵੀ ਮੈਂ ਦੇਖ ਲੈ, ਤੈਨੂੰ ਵੀ ਫੋਲੋਵਰ ਹੀ ਚਾਹੀਦੇ ਨੇ। ਸੱਤ ਅੱਠ ਮਹੀਨੇ ਬਾਅਦ ਲੱਗ ਜਾਣੀ ਹੈ, ਉਹਨੇ ਮੇਰੇ ਨਾਲ ਐ ਕੀਤਾ, ਉਹਨੇ ਮੇਰੇ ਨਾਲ ਐ ਕੀਤਾ। ਮੈਂ ਹੁਣ ਪੱਕੇ ਪ੍ਰੂਫ ਲੈ ਕੇ ਆਉਂਗੀ, ਮੈਂ ਤੁਹਾਨੂੰ ਦੱਸੂਗੀ ਜਿੰਨਾ ਇਹ ਰੱਬ ਨਾਲ ਜੁੜਿਆ ਹੋਇਆ ਨਾ, ਇਹ ਬੰਦਾ ਬਹੁਤ ਕੁੱਤਾ ਹੈ। ਮੈਨੂੰ ਤੇਰੇ ਲੱਛਣ ਨਹੀਂ ਠੀਕ ਲੱਗਦੇ ਜਿਸ ਹਿਸਾਬ ਨਾਲ ਤੂੰ ਸੱਤ ਅੱਠ ਮਹੀਨੇ ਬਾਅਦ ਲੱਗ ਜਾਨੀ ਉੱਠ ਕੇ, ਜੇ ਜਦੋਂ ਰੁ- ਲੋਟ ਜਾਨੀ ਆਉਂਦਾ ਦੇਖਦਾ। ਉਹ ਤਾਂ ਕੋਠੀ ਵੀ ਪਾ ਗਿਆ, ਇੰਨੀਆਂ ਗੱਡੀਆਂ ਲੈ ਗਿਆ, ਉਦੋਂ ਕਹੀ ਸੀ ਮੈਂ ਦਵਾਈਆਂ ਨੇ। ਹੁਣ ਦੱਸ ਕੌਣ ਦਵਾਉਂਦਾ ਉਹਨੂੰ, ਮੈਂ ਦੱਸ।
अरे बाप रे, ये तो धोती खोल रहा है।
ਅਸੀਂ ਉਹਦੇ ਹੱਕ 'ਚ ਨਹੀਂ, ਅਸੀਂ ਕਹਿੰਦੇ ਵੀ ਸੱਤ ਅੱਠ ਮਹੀਨੇ ਬਾਅਦ ਤੂੰ ਆ ਕੇ ਲੱਗ ਜਾਨੀ ਆ। ਹੁਣ ਦੇਖੀ ਮੈਂ, ਉਹ ਮੈਨੂੰ ਲੱਛਣ ਤੇਰੇ ਹੀ ਬਹੁਤ ਮਾੜੇ ਲੱਗਦੇ ਨੇ। ਸੱਤ ਅੱਠ ਮਹੀਨੇ ਬਾਅਦ ਜਦੋਂ ਤੈਨੂੰ ਭੁੱਲਣ ਜੇ ਲੱਗ ਜਾਂਦੇ ਨੇ ਲੋਕ, ਫੇਰ ਫੇਰ ਆ ਜਾਂਦੇ ਚੱਕ ਕੇ ਬਿਸਤਰਾ ਜਾਂ ਕਿਸੇ ਨੇ ਪਾਸਿਓਂ। ਹੁਣ ਮੈਂ ਉਹਦਾ ਚਿੱਟਾ ਫਰੋਲੂੰਗੀ। ਉਹ ਜ਼ਿਆਦਾ ਕੁਛ ਪਾ ਦਿਆ ਕਰ, ਡਰਦੀ ਜ਼ਿਆਦਾ ਪਾਉਂਦੀ ਵੀ ਨਹੀਂ ਹੈਗੀ ਤੀ ਇੱਕ ਦਿਨ ਆਖਿਆ ਦੇਣੀ। ਹੁਣ ਮੈਂ ਦੱਸੂਗੀ ਪਤਾ ਉਹਨੂੰ ਵੀ ਮੈਂ ਕੌਣ ਹੈਗੀ। ਜਿੰਨਾ ਲੋਕ ਰੱਬ ਦਾ ਨਾਮ ਲੈਂਦੇ ਨਾ, ਉਹਨੇ ਅੰਦਰੋਂ ਹੋਣੇ। ਤੇਰਾ ਕੀ ਕਰੀਏ ਅਸੀਂ, ਪੰਜ ਛੇ ਮਹੀਨੇ ਬਾਅਦ ਆ ਜਾਨੀ ਉਹਦੀ ਚੱਕ ਕੇ ਮੂੰਹ ਜਾ, ਜਦੋਂ ਤੈਨੂੰ ਲੋਕ ਭੁੱਲਣ ਜੇ ਲੱਗ ਜਾਂਦੇ ਨੇ। ਦੇਖ ਲੈ, ਤੂੰ ਵੀ ਲਾਇਕ ਫੋਲੋਵਰਾਂ ਦੀ ਭੁੱਖੀ ਐ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਮੇਰੀ ਸਟੋਰੀ ਤੋਂ ਜੱਜ ਤਾਂ ਕਰ ਹੀ ਲਿਆ ਹੋਊਗਾ ਵੀ ਹੁਣ ਮੈਂ ਚੁੱਪ ਰਹਿਣ ਵਾਲਿਆਂ ਚੋਂ ਹੈ ਨਹੀਂ। ਮੈਂ ਤੁਹਾਨੂੰ ਇੱਕ ਬੰਦੇ ਦੀ ਨਾ ਅਸਲੀਅਤ ਦਿਖਾਉਂਗੀ, ਜਿਹੜਾ ਕਿ ਲੋਕਾਂ ਅੱਗੇ ਇਦਾਂ ਦਿਖਾਉਂਦਾ ਆ ਕਿ ਉਹਦੇ ਨਾਲੋਂ ਜਿੰਨਾ ਬੰਦਾ ਰੱਬ ਨੂੰ ਮੰਨ ਹੀ ਨਹੀਂ ਸਕਦਾ, ਰੱਬ ਨੂੰ ਉਹਨੇ ਗੱਲਾਂ 'ਚ ਥੱਲੇ ਤਾਰ ਰੱਖਿਆ ਆ। ਮੈਂ ਉਹਦਾ ਅਸਲੀ ਚਿਹਰਾ ਤੁਹਾਨੂੰ ਦਿਖਾਉਂਗੀ ਵੀ ਰੀਅਲ ਲਾਈਫ ਦੇ ਵਿੱਚ ਕੀ ਆ, ਵੀ ਉਹ ਕਿੰਨਾ ਪਖੰਡ ਕਰਦਾ ਆ, ਕਿਸੇ ਨੂੰ ਕਿਸ ਹੱਦ ਤੱਕ ਟੌਰਚਰ ਕਰ ਸਕਦਾ, ਕਿਸੇ ਨੂੰ ਕਿਸ ਹੱਦ ਤੱਕ ਬਲੈਕਮੇਲ ਕਰ ਸਕਦਾ ਗੰਦੀਆਂ ਗੰਦੀਆਂ ਕਰਤੂਤਾਂ ਕਰਕੇ। ਮੈਂ ਬਹੁਤ ਟਾਈਮ ਦੀ ਚੁੱਪ ਸੀ ਔਰ ਮੈਂ ਚੁੱਪ ਰਹਿਣ ਵਾਲਿਆਂ ਚੋਂ ਹੈ ਨਹੀਂਗੀ। ਅਸਲੀਅਤ ਦਿਖਾਉਂਗੀ ਵਿਦ ਪ੍ਰੂਫ ਵੀ ਉਸ ਬੰਦੇ ਨੇ ਕੀ ਕਰਤੂਤ ਕੀਤੀ ਆ ਤੇ ਰੀਅਲ ਲਾਈਫ 'ਚੋਂ ਕੀ ਆ ਤੇ ਆਪਣੀ ਰੀਅਲ ਲਾਈਫ ਦੇ ਵਿੱਚ ਕੀ ਆ।
ਜਿੰਨਾ ਲੋਕ ਰੱਬ ਦਾ ਨਾਮ ਲੈਂਦੇ ਨਾ, ਉਹਨੇ ਅੰਦਰੋਂ ਹੋਣੇ। ਤੇਰਾ ਕੀ ਕਰੀਏ ਅਸੀਂ, ਪੰਜ ਛੇ ਮਹੀਨੇ ਬਾਅਦ ਆ ਜਾਨੀ ਉਹਦੀ ਚੱਕ ਕੇ ਮੂੰਹ ਜਾ, ਜਦੋਂ ਤੈਨੂੰ ਲੋਕ ਭੁੱਲਣ ਜੇ ਲੱਗ ਜਾਂਦੇ ਨੇ। ਹੁਣ ਮੈਂ ਪੱਕੇ ਪ੍ਰੂਫ ਪਾਉਂਗੀ, ਮੈਂ ਤੁਹਾਨੂੰ ਦੱਸੂਗੀ ਵੀ ਕਿੱਦਾਂ ਦਾ ਬੰਦਾ ਹੈ। ਯਾਰ Dhillonpreet ਬਾਈ, ਤੇਰੀ ਪਸੰਦ ਬਹੁਤ ਗੰਦੀ ਸੀ।
तो चलो, बुलावा आया है, कनाडा ने बुलाया है, तो फाइनली।
ਵੀ ਕੈਨੇਡਾ ਵਾਲਿਓ, ਰੈਡੀ ਹੋ ਜਾਓ, ਭੇਜਣ ਲੱਗਿਆ ਇੰਡੀਆ ਵਾਲਾ। ਇੰਡੀਆ ਤੋਂ ਭੇਜਣ ਲੱਗਿਆ ਤੁਹਾਡੇ ਲਈ ਕੁੱਲੜ ਪੀਜ਼ੇ ਵਾਲੇ, ਸਾਡੇ ਆਪਣੇ ਜੌਨੀ ਸਿੰਸ ਦਾ ਛੋਟਾ ਭਾਣਜਾ। ਦਿਲ ਸਾਲੇ ਐਮ ਆਰ ਦਿਲ ਸਾਲੇ ਹੈ ਉਂਝੇ ਸਾਲੀ ਸਾਕਲਾ ਤੋਂ ਚਿੱਟੀ ਦੁਨੀਆ, ਅ, ਦਿਲ ਕਾਲੇ ਐਮ ਆਰ ਪਟੈਰ ਵਰਗੇ। ਹਾਂ, ਹੀ ਹੈ ਗਾਣਾ, ਹੀ ਹੈ ਗਾਣਾ। ਕੈਨੇਡਾ ਵਾਲਿਓ, ਪਹਿਲਾਂ ਹੀ ਤੁਹਾਡੇ ਦੇ ਉੱਤੇ ਬਹੁਤ ਕਸ਼ਟ ਹੈ, ਕੰਮ ਨਹੀਂ ਮਿਲ ਰਿਹਾ, ਉੱਤੋਂ ਅਸੀਂ ਤੁਹਾਡੇ ਕੋਲ ਭੇਜ ਰਹੇ ਹਾਂ ਕੁੱਲੜ ਪੀਜ਼ਾ।
हमें पता नहीं कहाँ पर ले आए हैं। कुछ लोग हमें यहाँ पर ज़बरदस्ती उठा कर ले आए हैं। बहुत अजीब सी सुनसान सी जगह है, शहर से बहुत दूर है, कुछ समझ नहीं आ रहा है। आसपास में लोग भी बहुत डरावने से हैं। हमारे फ़ोन की बैटरी भी बहुत जल्दी ख़त्म होने वाली है। पता नहीं हम आपसे दोबारा कब बात कर पाए।
तो गाइस, आप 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 जो भी ये वीडियो को देख रहे हो तो ज़्यादा से ज़्यादा वायरल करो ताकि हमें कोई हेल्प मिल सके।
प्लीज़।
हमें बहुत ज़्यादा बहुत ज़्यादा दिक्कत।
ਹਾਏ ਜੀ, ਸਾਨੂੰ ਪਤਾ ਨਹੀਂ ਕਿੱਥੇ ਲੈ ਕਿੱਥੇ ਲੈ ਤੁਹਾਨੂੰ ਕੈਨੇਡਾ ਗਏ ਹੋ। ਆਹ ਦੇਖ ਲੈ ਨਾਲ ਭੈਣਾਂ ਦਾ ਨਜ਼ਰ ਬੱਟੂ ਜਿਹਾ ਦੇਖੀ ਲੈ। ਜਲਦੀ ਜਲਦੀ ਸ਼ੇਅਰ ਕਰ ਦਿਓ, ਜਲਦੀ ਜਲਦੀ ਸ਼ੇਅਰ ਕਰ ਦਿਓ, ਸਾਨੂੰ ਕਿਤੇ ਚੱਕ ਕੇ ਲੈ ਕਿੱਥੇ ਲੈ ਕੇ ਤੁਹਾਨੂੰ ਚੱਕ ਕੇ ਓਏ ਅਫਰੀਕਾ ਗਏ ਹੋ ਸਾਲਿਓ।
और अभी तो रुको।
ਵਲੌਗ ਬਣਾਉਣ ਦਾ ਰੀਜ਼ਨ ਤੁਹਾਨੂੰ ਦਿਖਾਣਾ, ਮੈਂ ਕਿਹਾ ਐਕਸਪੀਰੀਅੰਸ ਡਿਫਰੈਂਟ ਹੈ।
ਓਏ ਇੰਨਾ ਝੂਠ ਬੋਲਦੇ ਨੇ, ਗਏ ਤਾਂ ਇਹ ਦੁਬਈ ਨੇ, ਲੋਕਾਂ ਦਾ ਫੁੱਦੂ ਲਾਤਾ ਵੀ ਭਾਈ ਅਸੀਂ ਤਾਂ ਕੈਨੇਡਾ ਚੱਲੇ ਆ। ਕੈਨੇਡਾ ਦੇ ਇੰਨੇ ਮਾੜੇ ਦਿਨ ਵੀ ਨਹੀਂ ਆਏ ਵੀ ਉਹ ਤੁਹਾਨੂੰ ਬੁਲਾਉਣਗੇ। ਕਾਹਦਾ ਦੁਬਈ ਚ ਗਏ, ਉੱਥੇ ਦੇਖ ਲਓ ਕੀ ਹਾਲ ਕਰਾਤਾ। ਇੱਥੇ ਇੱਥੇ ਦੇ ਇੱਥੇ ਦਾ ਗੰਦ ਪਾਉਂਦੇ ਸੀ, ਉੱਥੇ ਜਾ ਕੇ ਵੀ ਦੇਖ ਲਓ ਪਾਣੀ ਪਾਣੀ ਕਰਤੀ ਸਾਰੀ ਦੁਨੀਆ। ਸਾਰੀ ਦੁਨੀਆ ਪਾਣੀ ਪਾਣੀ ਨਹੀਂ ਕਰਤੀ। ਇੱਥੇ ਤਾਂ ਝੂਠ ਬੋਲ ਕੇ ਗਏ ਲੋਕਾਂ ਦਾ ਵੀ ਸਾ- ਸਾਡਾ ਬਲੌਗ ਚੱਲੂ, ਜੇ ਝੂਠ ਬੋਲਾਂਗੇ ਫਿਰ ਫੇਰ ਹੀ ਵਿਊ ਆਉਣਗੇ, ਫੇਰ ਹੀ ਵਿਊ ਆਉਣਗੇ। ਜੇ ਝੂਠ ਬੋਲ ਕੇ ਲੋਕਾਂ ਨੂੰ ਕਹਿੰਦੇ ਵੀ ਦੁਬਈ। ਯਾਰ ਤੁਹਾਡੀ ਹੱਦ ਹੋਈ ਪਈ ਹੈ ਯਾਰ, ਤੁਸੀਂ ਇੰਨੇ ਬੇਸ਼ਰਮ ਹੋ, ਤੁਹਾਨੂੰ ਹੁਣ ਵੀ ਨਹੀਂ ਤੁਹਾਨੂੰ ਹੁਣ ਵੀ ਨਹੀਂ ਚੱਜ ਆਇਆ।
ਆਏ ਜੁੱਤੀ ਦੀਆਂ ਨੋਕਾਂ ਨੂੰ ਹੈ ਸਿਰ ਤੇ ਬਿਠਾ ਲਿਆ ਸੀ, ਐਵੇਂ ਰਣ ਖੂਦ ਜੀ ਨੂੰ ਰੱਬ ਹੀ ਬਣਾ ਲਿਆ ਸੀ। ਜੰਮਿਆ ਨੀ ਕੋਈ ਜਿਹੜਾ ਅੱਖਾਂ।
ਅਰਸ ਸੰਗ ਰੰਗੜਾ ਜੀ ਫੇਰ ਆ ਗਏ। ਉਹ ਕੀ ਗੱਲ ਬਈ, ਲੱਤਾਂ ਵੇਚਤੀਆਂ ਵੀਰੇ ਤਾਂ ਹੁਣ ਹੁਣ ਥੱਲੇ ਨੂੰ ਕਰਦਾ ਜਾਂਦਾ ਧਰਤੀ 'ਚ, ਹੁਣ ਬੌਣਾ ਹੋਈ ਜਾਂਦਾ। ਬਾਈ ਕਿਉਂ ਤੂੰ ਉਹਦੀ ਬੇਇੱਜ਼ਤੀ ਕਰਾਉਣਾ ਯਾਰ? ਕੀ ਗੱਲ ਲੱਤਾਂ ਵੇਚਤੀਆਂ? ਹੁਣ ਤਾਂ ਦੀਵਾਲੀ ਦਵੂਲੀ ਆਉਂਦੀ ਸੀ, ਹੁਣ ਤਾਂ ਤੇਥੋਂ ਜਾਲੇ ਜੂਲੇ ਲਹਾਉਣੇ ਸੀ ਅਸੀਂ, ਤੂੰ ਆਪਣੀਆਂ ਲੱਤਾਂ ਹੀ ਵੇਚਤੀਆਂ ਯਾਰ। ਹੁਣ ਤੂੰ ਛੋਟਾ ਹੋਈ ਜਾਂਦਾ, ਭਾਵੇਂ ਨਾ ਡੋਰੀਮੋਨ ਜਾ ਬਣ ਗਿਆ ਹੁਣ ਤੂੰ। ਗਾਣੇ ਗਾਉਣੇ ਸਰਦਾ ਹੀ ਆ। ਅਰਸ ਰੰਗੜਾ ਸਿੰਗਰਾਂ ਨੇ ਧਮਕੀ ਦੇਤੀ ਹੂੰ ਪੱਕਾ। ਅਰਸ ਸੰਗਰਾ ਬਾਈ, ਕਿਉਂ ਜਲੂਸ ਕੱਢੀ ਜਾਂਦਾ ਬਾਈ ਯਾਰ? ਕਿ ਤੈਨੂੰ ਆਦਤ ਪੈ ਗਈ ਬਸ ਕਰ ਬਾਈ ਬਣ ਕੇ, ਬਸ ਕਰ, ਰੱਬ ਦਾ ਵਾਸਤਾ ਤੇਰੇ ਅਸੀਂ ਹੱਥ ਜੋੜਦੇ ਆ ਮੂਹਰੇ, ਹੱਥ ਜੋੜਦੇ ਆ, ਹੱਥ ਜੋੜਦੇ ਆ। ਕਦੇ ਤੂੰ ਭੈਣ ਊਂ ਡਾਂਗ ਪ੍ਰੀਤ ਬਣ ਜਾਣਾ, ਤੈਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਨੇਰੀਆਂ ਤੂਫਾਨ ਆਉਣ ਲੱਗ ਗਏ ਵੀ ਮੇਰਾ ਕੀ ਬਣੂਗਾ। ਹੁਣ ਤੂੰ ਛੋਟਾ ਹੋ ਗਿਆ। ਲੈਕ ਫਾਲੋਅਰ ਵਾਲੀ ਕੁਝ ਵੀ ਆਪਦਾ ਜਲੂਸ ਵੀ ਕਢਾ ਸਕਦੇ ਹੋ।
ਟੰਟ ਮਾਰਦਾ ਏ ਚੰਨ ਚ ਦਿਖਣੇ, ਅੱਖਾਂ ਨਾਲ ਮਾਰਦੇ ਨਾਰਾਂ ਨੂੰ।
ਮੋੜ ਕੇ ਪਰਸ ਚ ਪਾ ਲੈ, ਲੱਗੀ ਤੂੰ ਹਜੇ ਅਠਾਰਾਂ ਨੂੰ।
ਆ ਗਿਆ ਇੱਕ ਮੈਡ ਪੱਦੂ। ਉਹ ਤਾਂ ਸੁੱਖ ਜੌਲ ਨੂੰ ਫੇਲ ਕਰ ਦੇਗਾ ਵੀਰੇ, ਰੱਬ ਦਾ ਵਾਸਤਾ ਤੂੰ ਜਿੰਮ ਨਾ ਜਾ, ਉਹ ਕੁਛ ਵਿੱਚ ਨਾ ਕਢਾ ਲਈ। ਦੇਖੀ ਲੈ ਕੀ ਕੀ ਹੋ ਗਿਆ ਤੈਨੂੰ ਏ? ਹੈ ਕੀ ਹੁੰਦਾ ਤੈਨੂੰ ਏ? ਤੈਂ ਜ਼ਰੂਰੀ ਸਮਝ ਲਿਆ ਵੀ ਹਰ ਇੱਕ ਥਾਂ ਤੇ ਜਲੂਸ ਕੱਢਣਾ, ਘਰੇ ਬਹਿ ਜਾ। ਉਹੀ ਦੇਖੀ ਲੈ, ਹਲਕਾ ਜਿਹਾ ਡੰਬਲ ਉਹਨੂੰ ਚੱਕ ਕੇ ਆ ਜ਼ੋਰ ਲਵਾ ਦੋ ਜ਼ੋਰ, ਉਹ ਕੁਛ ਵਿੱਚ ਨਾ ਕਢਾ ਲਈ, ਸਾਰੀ ਜਿੰਮ ਖਰਾਬ ਕਰ ਦੇਗਾ। ਪਹਿਲੇ ਤੁਸੀਂ ਬਹੁਤ ਜਲੂਸ ਕੱਢਿਆ ਪਿਆ ਉਹੀ ਬਸ। ਇਹ ਤਾਂ ਫਿਰ ਉਹ ਗੱਲ ਹੋ ਗਈ, ਖਾਣੀ ਮੂੰਗੀ ਤੇ ਪੱਦ ਬਦਾਮਾਂ ਦੇ। ਸੁੱਖ ਜੌਲ ਬਾਈ ਕੰਮ ਕੁਮ ਹੋਰ ਲੱਭ ਲੈ ਕੋਈ ਆ। ਬਾਈ ਆ ਗਿਆ ਹੁਣ ਗਰਾਊਂਡ ਦੇ ਵਿੱਚ, ਤੇਰਾ ਤਾਂ ਕੰਮ ਗਿਆ, ਹੁਣ ਇਹ ਪਾਉ ਪੁੱਠੀਆਂ ਛਾਲਾਂ।
ਹੋਟਲ ਦੇ ਅੰਦਰ ਪਾਣੀ ਨਾ ਆਏ ਤੇ ਉੱਥੇ ਦੇਖੋ ਸੋਫੇ ਇੱਥੇ ਬੈਠਣ ਵਾਲੇ ਸੀਗੇ, ਸੋਫੇ ਚੱਕ ਕੇ ਫਟਾਫਟ ਉੱਥੇ ਲਾਤੇ ਆ ਕਿ ਪਾਣੀ ਰੁਕ ਜਵੇ, ਸੋਫੇ ਪਾਣੀ ਸੋਖ ਲੈਣ। ਸੋਫਿਆਂ ਦਾ ਕਹਿੰਦੇ ਨੁਕਸਾਨ ਹੋ ਜੇ ਕੋਈ ਚੱਕਰ ਨਹੀਂ ਹੈ, ਬਟ ਪਾਣੀ ਅੰਦਰ ਨਹੀਂ ਆਉਣਾ ਚਾਹੀਦਾ। ਦੇਖੋ।
ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ ਸੋਫੇ ਚੱਕ ਕੇ ਲਾ ਰਹੇ ਨੇ ਤੇ ਮੈਨੂੰ ਕੋਈ ਪਰਵਾਹ ਨਹੀਂ, ਮੈਂ ਆਪਦੀ ਵੀਡੀਓ ਬਣਾ ਰਿਹਾ। ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਐਵੇਂ ਅੰਦਰ ਪਾਣੀ ਨਾ ਆ ਜੇ, ਅਸੀਂ ਉਹਨਾਂ ਦੀ ਮਦਦ ਨਹੀਂ ਕਰਨੀ, ਅਸੀਂ ਤਾਂ ਘੁੰਮਣ ਆਏ ਆ, ਸਾਨੂੰ ਕੀ ਲੋੜ ਹੈ ਕੋਈ ਡੁੱਬ ਡੁੱਬ ਜੇ, ਕੋਈ ਡੁੱਬ ਜੇ ਚਾਹੇ ਕੁਛ ਹੋ ਜੇ। ਦੇਖੋ ਤੁਸੀਂ ਗਾਇਸ, ਉਹ ਸੋਫੇ ਲਾ ਰਹੇ ਨੇ ਸਾਰੇ ਪਾਸੇ ਵੀ ਪਾਣੀ ਨਾ ਆ ਜੇ। ਉਹ ਤੂੰ ਵੀਡੀਓ ਬਣਾ ਲੈ ਪਹਿਲਾਂ, ਤੂੰ ਵੀਡੀਓ ਬਣਾ ਲੈ, ਠੀਕ ਹੈ ਨਾ? ਜਿੱਥੇ ਜਾਣਾ ਕੈਮਰਾ ਜਿਹਾ ਕੱਢ ਕੇ ਖੜ ਜਾਣਾ। ਤੈਂ ਉਹ ਉਦੋਂ ਵੀ ਇਹੀ ਕੁਛ ਕਰਿਆ, ਫਿਰ ਬਾਅਦ ਚੋਂ ਕਹਿੰਦੇ ਨੇ ਵੀ ਸਾਨੂੰ ਨਹੀਂ ਪਤਾ ਵੀ ਹੋਰ ਵੀ ਵੀਡੀਓ ਹੋ ਸਕਦੇ ਨੇ। ਉਹ ਕੀ ਗੱਲ, ਲੋਕ ਵਿਆਹ ਦੀ ਭੈਣ ਪ੍ਰੀ ਵੈਡਿੰਗ ਦੀ ਮੂਵੀ ਬਣਾਉਂਦੇ ਨੇ, ਹੋਰ ਵਿਆਹ ਦੀ ਮੂਵੀ ਬਣਾਉਂਦੇ, ਤੂੰ ਕਾਹਦੀ ਮੂਵੀ ਬਣਾਤੀ? ਤੂੰ ਹੁਣ ਉਰੇ ਵੀ ਨਹੀਂ ਟਿਕਦਾ ਹੈਗਾ। ਤੁਸੀਂ ਦੇਖ ਸਕਦੇ ਹੋ ਲੋਕ ਤੂਫਾਨੋਂ ਆਇਆ ਪਿਆ ਤੇ ਅਸੀਂ ਤਾਂ ਆਪਦਾ ਬਲੌਗ ਬਣਾ ਰਹੇ। ਤੁਹਾਡਾ ਮਾਰ ਤੁਹਾਡੇ। ਦੇਖ ਸਕਦੇ ਹੋ ਗਾਇਸ, ਇੱਥੇ ਪਾਣੀ ਪਾਣੀ ਹੋ ਗਿਆ ਤੇ ਅਸੀਂ ਆਪਦਾ ਬਲੌਗ ਬਣਾਈ ਜਾਂਦੇ ਆ। ਸਾਨੂੰ ਇਹੀ ਤਾਂ ਚਾਹੀਦਾ ਸੀ, ਇਹੀ ਮੌਕਾ ਚਾਹੀਦਾ ਸੀ। ਹੁਣ ਤਾਂ ਸਾਡਾ ਪੈਸੇ ਬਣਾਉਣ ਦਾ ਟਾਈਮ ਆ। ਦੇਖੋ ਗਾਇਸ, ਕੈਨੇਡਾ ਚ ਉੱਥੇ ਦੁਬਈ ਦੇ ਵਿੱਚ ਪਾਣੀ ਆ ਗਿਆ, ਅਸੀਂ ਪੈਰ ਧਰਿਆ, ਅਸੀਂ ਇੰਨੇ ਮਨਹੂਸ ਆ, ਅਸੀਂ ਇੰਡੀਆ 'ਚ ਵੀ ਗੰਦ ਪਾਇਆ ਤੇ ਆ ਕੇ ਅਸੀਂ ਦੁਬਈ ਦਾ ਵੀ ਬੇੜਾ ਗਰਕ ਕਰਤਾ। ਇਹਨਾਂ ਨੂੰ ਕੱਢ ਦੋ ਦੁਬਈ ਵਾਲਿਓ, ਇਹਨਾਂ ਨੂੰ ਇੱਥੋਂ ਡੱਕਰ ਦੋ, ਨਹੀਂ ਇਹੀ ਕੁਝ ਹੋਣਾ ਇੱਥੇ। ਜਿਹੇ ਜਿਹੇ ਬੰਦੇ ਅਸੀਂ ਤੁਹਾਡੇ ਕੋਲ ਭੇਜੇ, ਇਹਨਾਂ ਨੂੰ ਕੋਈ ਤੁਹਾਡਾ ਉਹ ਨਹੀਂ। ਨਹੀਂ ਅਗਲਾ ਕਹਿੰਦਾ ਵੀ ਚੱਲ ਭਈ ਇਹ ਚੀਜ਼ਾਂ ਦੇ ਵਿੱਚ ਵੀ ਅਸੀਂ ਆਪਦਾ ਕੈਮਰੇ ਟਾਈਮ ਦੇ ਵਿੱਚ ਬੰਦਾ ਬੰਦ ਰੱਖਦਾ ਵੀ ਚਲੋ ਵੀ ਆਫਤ ਆਈ ਹੋਈ ਹੈ ਦੇਸ਼ ਤੇ, ਵੀ ਤੁਸੀਂ ਮਾੜਾ ਮੋਟਾ ਉਹ ਕਰੋ। ਇਹ ਲਓ ਤੁਸੀਂ ਦੇਖ ਸਕਦੇ ਹੋ ਨਾਲ ਮੇਰੇ ਉੱਪੀ ਗੁੱਪੀ ਗੋਪੀ, ਨਾਲ ਮੇਰੀ ਗੋਪੀ ਹੈਗੀ। ਤੁਸੀਂ ਦੇਖ ਸਕਦੇ ਹੋ ਬਲੌਗ ਚੱਲ ਰਿਹਾ, ਪਾਣੀ ਪਾਣੀ ਹੋ ਗਏ, ਅਸੀਂ ਆਪਦਾ ਬਲੌਗ ਬਣਾ ਰਹੇ ਹਾਂ, ਸਾਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ। ਫਿਰ ਜਿਹੜੇ ਦੁਬਈ ਜੋਗੇ ਅਸੀਂ ਪੈਸੇ ਲਾ ਕੇ ਆਏ ਉਹ ਕੱਢਣੇ ਵੀ ਆ ਕਿਸੇ ਪਾਸਿਓਂ।
अरे बाप रे, ये तो धोती खोल रहा है।
ਹਾਂਜੀ, ਹਾਂ ਮੇਰੀ ਬੁਗਲੀ, ਕੀ ਬਣਾਈ ਜਾਂਦੇ ਹੋ?
ਗਰਮ ਗਰਮ ਸਮੋਸੇ।
ਅੱਛਾ, ਸਮੋਸੇ ਬਣਾ ਰਹੇ ਹੋ? ਆਏ ਹਾਏ, ਅੱਜ ਗਰਮ ਗਰਮ ਸਮੋਸੇ ਖਾਓਗੇ ਹੈਂ? ਅੱਛਾ, ਮੇਰੇ ਲਈ ਬਣਾ ਰਹੇ ਹੋ ਨਾ?
ਤੁਹਾਡੇ ਲਈ।
ਅੱਛਾ ਅੱਛਾ, ਆਏ ਹਾਏ, ਚੱਕੋ ਵੀ ਗਰਮ ਗਰਮ ਸਮੋਸੇ।
ਗਰਮ ਗਰਮ। ਵਾਹ ਵਾਹ।
ਮੇਰੇ ਤਾਂ ਮੂੰਹ 'ਚ ਪਾਣੀ ਆਉਣਾ, ਜਲਦੀ ਜਲਦੀ ਬਣਾਓ।
ਆਂਦੀ।
ਮੇਰੀ ਬੁੱਧਰੀ, ਹਾਂਜੀ ਮੇਰੀ ਬੁੱਧਰੀ ਤੀ ਥਾਨਾ ਆ, ਹਾਂਜੀ ਮੇਰੀ ਬੁੱਧਰੀ ਤੀ ਥਾਨਾ ਆ, ਹਾਂਜੀ ਮੇਰੀ ਬੁੱਧਰੀ ਤੀ ਥਾਨਾ ਆ। ਗੋਹਾ ਖਾਂਦੀ ਹੈ ਗੋਹਾ, ਤੈਨੂੰ ਦੀਦਾ ਨਹੀਂ ਹੈਗਾ ਕੀ ਖਾਂਦੀ ਹੈ? ਹਰ ਇੱਕ ਵੀਡੀਓ 'ਚ ਹਾਂ ਮੇਰੀ ਬੁਗੜੀ, ਹਾਂਜੀ ਮੇਰੀ ਬੁੱਧਰੀ ਤੀ ਮੈਂ ਤੋਤਾ ਤੋਤਾ ਮੈਂ ਤੋਤਾ। ਸਮੋਸਾ ਹੁੰਦਾ, ਤੋਤਾ ਨਹੀਂ ਹੁੰਦਾ। ਸਮੋਸਾ ਕਹਿੰਦੇ ਨੂੰ, ਸਮੋਸਾ ਸਮੋਸਾ। ਕਮੈਂਟ ਪੜ੍ਹ ਲਿਆ ਕਰੋ ਥੱਲੇ ਵੀ ਤੁਹਾਡਾ ਕੀ ਹਾਲ ਹੁੰਦਾ ਹੈ। ਹਾਂਜੀ ਮੇਰੀ ਬੁੱਧਰੀ, ਹਾਂਜੀ ਮੇਰੀ ਬੁੱਧਰੀ, ਹਾਂਜੀ ਮੇਰੀ ਬੁੱਧਰੀ। ਅੱਗੋਂ ਬੁੱਧਰੀ ਵੀ ਭੈਣ ਬੁੱਧਰੀ ਕੱਟ ਮੈਨੂੰ ਤ- ਤ- ਤਿਆਰ ਕਰਾਈ ਜ਼ਿਆਦੇ ਲੱਗਦੀ ਆ, ਬੁ- ਬੁੱਧੜਾ ਲੱਗਦਾ। ਜਿੱਸੇ ਇਹ ਜਿਹੀਆਂ ਗੱਲਾਂ ਨਹੀਂ ਬੋਲੇ ਜੀ। ਕਿੱਦਾਂ ਲੱਗੀ ਫਿਰ ਅੱਜ ਦੀ ਆਪਣੀ ਵੀਡੀਓ ਮਿੱਤਰੋ? ਤੇ ਜਲਦੀ ਆਂਗਾ ਆਪਾਂ ਨਵੀਂ ਵੀਡੀਓ ਲੈ ਕੇ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਅੱਗੇ ਨੂੰ ਇੰਪਰੂਵਮੈਂਟ ਕਰਤੀ, ਅੱਗੇ ਕਮਰੇ ਦੂਏ ਚ ਆਪਾਂ ਆ ਗਏ, ਇੱਧਰਲੇ ਕਮਰੇ ਚ ਆ ਗਏ ਘਰ ਦੇ ਤੋਂ ਮਨਜ਼ੂਰੀ ਲੈ ਕੇ। ਤੇ ਇਦਾਂ ਹੀ ਪਿਆਰ ਬਣਾ ਕੇ ਰੱਖੋ, ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਰਹੋ। ਬਾਕੀ ਆਪਾਂ ਅੱਗੇ ਹੋਰ ਵੀ ਗਰਦ ਕੱਢਾਂਗੇ। ਬਸ ਅੱਜ ਤਾਂ ਥੋੜੀ ਐਸੀ ਮਜਬੂਰੀ ਸੀ, ਮੈਂ ਵੀਡੀਓ ਬਣਾ ਰਿਹਾ ਇੱਕ, ਮੈਂ ਅੱਜ ਜਾਣਾ ਪ੍ਰੋਗਰਾਮ ਤੇ ਕਿਤੇ। ਤੇ ਸਾਰੇ ਜਣੇ ਵੀਡੀਓ ਨੂੰ ਇੰਜੋਏ ਕਰੋ ਬਸ। ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ। ਇਦਾਂ ਹੀ ਪਿਆਰ ਬਣਾ ਕੇ ਰੱਖਿਓ, ਗਲਤੀ ਗੁਸਤਾਖੀ ਮਾਫ ਕਰਿਓ ਤੇ ਵੱਧ ਤੋਂ ਵੱਧ ਕਮੈਂਟ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਬਾਕੀ ਸਾਰਿਆਂ ਨੂੰ ਲਵ you. ਤੇਰੇ ਕਰਕੇ ਤਾਂ, ਤੇਰੇ ਕਰਕੇ ਵੀ ਤਾਂ ਵਲੌਗ ਜਾਂ ਤਾਂ ਜੀ ਪਾਉਣਾ ਤਾਂ ਪੈਂਦਾ ਸੀ, ਜੇ ਤੁਸੀਂ ਵੀ ਨਹੀਂ ਤਾਂ ਦੇਖਦੇ ਤਾਂ ਫਿਰ ਯਾਰ ਤਾਂ ਤੁਹਾਡਾ ਜੀ। ਹਾਂਜੀ ਕੀ ਹਾਲ ਚਾਲ ਆ ਦੋਸਤੋ? ਤੁਹਾਡਾ ਭਰਾ ਆਪਣਾ ਸੀਨੋ ਅ, ਅ, ਸੋਨੂ ਸੀਤੋ ਵਾਲਾ। ਤੇਰੇ ਤੁਹਾਡੇ ਕਰਕੇ ਤਾਂ ਫਿਰ ਮੈਂ ਵੀਡੀਓ ਜੀ ਤਾਂ ਪਾਈ ਆ, ਤੁਸੀਂ ਤਾਂ ਫਿਰ ਲਾਈਕ ਤੇ ਕਮੈਂਟ ਜਾਂ ਤਾਂ ਤੁਸੀਂ ਸ਼ੇਅਰ ਸ਼ੇਅਰ ਜੇ ਤਾਂ ਕਰਦੇ ਸੀਗੇ ਨਾ ਫਿਰ ਤੁਸੀਂ ਤਾਂ।
Here I come. Oh,
ਹੁਣ ਮੈਂ ਪੱਕੇ ਪ੍ਰੂਫ ਪਾਉਂਗੀ, ਮੈਂ ਤੁਹਾਨੂੰ ਦੱਸੂਗੀ ਵੀ ਕਿੱਦਾਂ ਦਾ ਬੰਦਾ ਹੈ ਯਾਰ।